ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਬਲੌਗ ਬਣਾਉਣ ਡਏ ਆਂ ਪਿੰਡ ਰਾਏਪੁਰ ਕਲਾਂ ਦੀ ਖੇਡ। ਖੇਡ ਵੇਖੋ, ਮਹਿਤੇ ਰੋਡ ਲਾਗੇ ਆ ਪਿੰਡ ਰਾਏਪੁਰ ਕਲਾਂ। ਆਹ ਵਾ ਸਾਡੀ ਗਰਾਊਂਡ। ਆਹ ਖੇਡਣ ਡਏ ਮੁੰਡੇ ਪਿੰਡ ਰਾਏਪੁਰ ਕਲਾਂ। ਆਹ ਸਾਡਾ ਗੁਰਦੁਆਰਾ ਬਣ ਡਿਆ ਵਾ, NRI ਵੀਰ ਬਣਾਉਣ ਡਏ ਆ, ਬਾਹਰ ਵਾਲੇ ਵੀਰ ਸਾਰੇ। ਆਹ ਸਾਡੇ ਪਿੰਡ ਦੀ ਗਰਾਊਂਡ, ਆਹ ਸਾਡੇ ਪਿੰਡ ਦਾ ਬੱਸ ਸਟੈਂਡ, ਆਹ ਲੰਗਰ ਹਾਲ। ਬਾਕੀ ਮਾਹੌਲ ਵਧੀਆ ਵਾ, ਵਾਢੀਆਂ ਚੱਲਣ ਡਈਆਂ ਜ਼ੋਰਾਂ ਨਾਲ। ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਇਲਾਕੇ 'ਚ ਸਫਾਇਆ ਹੋ ਗਿਆ ਵਾਢੀਆਂ ਦਾ। ਸਾਡੇ ਤਾਂ ਇੱਧਰ ਲਗਭਗ ਹੋ ਹੀ ਗਿਆ ਵਾ, ਬਸ 100 ਚੋਂ 20 ਕੁ ਪਰਸੈਂਟ ਰਹਿ ਗਿਆ ਕੰਮ। ਆਹ ਸਾਡਾ ਪਿੰਡ ਜੀ। ਵਾਹਿਗੁਰੂ, ਵਾਹਿਗੁਰੂ। ਖੇਡ ਪੂਰੇ ਜ਼ੋਰਾਂ ਨਾਲ ਚੱਲਣ ਡਈ ਆ ਤੇ ਸਾਨੂੰ ਲੱਗ ਗਈ ਥੋੜ੍ਹੀ ਜਿਹੀ ਭੁੱਖ ਤੇ ਮੈਂ ਲਿਆ ਫਿਰ ਨਮਕੀਨ। ਮੈਂ ਥੋੜ੍ਹਾ ਥੋੜ੍ਹਾ ਨਮਕੀਨ ਖਾਈਏ। ਖੇਡ ਚੱਲਣ ਡਈ ਪੂਰੇ ਜ਼ੋਰਾਂ ਸ਼ੋਰਾਂ ਨਾਲ। ਵਧੀਆ ਵਾ, ਜਿੰਨੀ ਕੁ ਨਵੀਂ ਨਵੀਂ ਪਨੀਰੀ ਆ ਨਾ ਸਾਡੇ ਪਿੰਡ ਦੀ, ਨਸ਼ਿਆਂ ਤੋਂ ਦੂਰ ਹੀ ਆ। ਤੇ ਖੇਡ ਖੂਡ ਵਾਲੀ ਵਾਲੀਬਾਲ ਖੇਡਦੇ ਆ, ਬਹੁਤ ਵਧੀਆ ਬੱਚੇ ਆ।
ਹੋਰ ਕੇਤੇ ਤੁਧਨੋ ਗਾਵਣ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋ ਸਦਾ ਸੱਚੇ ਸਾਹਿਬ, ਸਾਚਾ ਸਾਚੀ ਨਾਈ। ਆਸੀ ਹੋਸੀ ਜਾਈ ਨ ਜਾਸੀ, ਰਚਨਾ ਜਿਨ ਰਚਾਈ। ਰੰਗ ਕੇ ਭੋਗ, ਗੁਣ ਏਹੋ ਹੋਰ ਨਾਹੀ ਕੋਇ। ਨਾ ਕੋ ਹੋਆ ਨਾ
ਆਂਹਦਾ ਬਸ, ਚਾਚਾ ਜੀ ਆਂਹਦੇ ਜੇ ਖੇਡਣਾ ਤੇ ਪੂਰਾ ਖੇਡਣਾ, ਨਹੀਂ ਤੇ ਨਹੀਂ।
ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ, ਹਰਿ ਧਿਆਵੋ ਸੰਤੋ ਜੀ, ਸਭ ਦੂਖ ਵਿਸਾਰਨ।
ਆਹ ਸਾਡੇ ਪਿੰਡ ਦਾ ਹੈਗਾ ਲੰਗਰ ਹਾਲ। ਆਹ ਪੁਰਾਣੇ ਬਜ਼ੁਰਗਾਂ ਨੇ ਲਾਇਆ ਵਾ ਪਿੱਪਲ। ਆਹ ਲੰਗਰ ਹਾਲ ਆ ਜੀ। ਆਹ ਡਿਸਪੈਂਸਰੀ। ਤੇ ਅਸੀਂ ਖੜਨ ਲੱਗੇ ਆਟਾ। ਘਰੋਂ ਫੋਨ ਆ ਗਿਆ ਵਾ ਵੀ ਕਣਕ ਵੱਢੀ ਗਈ ਆ ਤੇ ਪੁਰਾਣੀ ਕਣਕ ਦਾ ਆਟਾ ਲੈ ਆ। ਮੈਂ ਕਿਹਾ ਚਲੋ ਫਿਰ ਚੱਕੀ ਤੋਂ ਆਟਾ ਲੈ ਲੈਂਦੇ ਆਂ। ਆਹ ਵਾ ਸਾਡੇ ਪਿੰਡ ਦੀ ਚੱਕੀ। ਅੰਕਲ ਜੀ, ਲੈ ਜਾਂ ਫਿਰ? ਲਿਆਓ, ਦਓ ਫਿਰ, ਲੈ ਜਾਂ। ਮੈਂ ਪੈਸੇ ਫੜਾ ਜਾਂਦਾ। ਨਹੀਂ, ਨਹੀਂ, ਕੋਈ ਗੱਲ ਨਹੀਂ।
ਜਾ ਫਿਰ, ਜਾ। ਨਹੀਂ, ਨਹੀਂ, ਜਾ।
ਦਓ, ਦਓ ਗਾ।
ਨਹੀਂ, ਨਹੀਂ, ਜਾ।
ਦਓ, ਮੈਂ ਲੈ ਜਾਂ, ਮੈਨੂੰ ਫੇਰ ਆਉਣਾ। ਨਹੀਂ, ਨਹੀਂ, ਕੋਈ ਨਹੀਂ, ਮੈਂ ਫੜਾ ਜਾਂਦਾ। ਚੱਕੀ ਆਪਣੀ ਆ ਤੇ ਬਗਾਨੀ ਆ, ਦੱਸ।
ਠੀਕ, ਤੂੰ ਪੈਸੇ ਆਖੀ ਜਾਂਦਾ।
ਉਹ ਨਹੀਂ, ਮੈਂ ਕਿਹਾ ਜ਼ੋਰ ਦਾ ਪਤਾ ਲੱਗ ਜੇ ਮਾੜਾ ਮੋਟਾ ਵੀ ਬੁੱਢੇ ਤੇ ਨਹੀਂ ਹੋ ਗਏ। ਮੈਂ ਕਿਹਾ ਅੰਕਲ ਲੈ ਗਿਆ ਤੁਹਾਨੂੰ।
ਹੌਲੀ ਹੌਲੀ, ਥੱਲੇ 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 ਥੱਲੇ, ਹੌਲੀ।
ਰੁਕ ਜਾ।
ਕਰਮਨ, ਵੇਖਿਆ ਤੇਰੇ ਪਾਪਾ ਦਾ ਜ਼ੋਰ?
ਹਾਂ।
50 ਕਿਲੋ ਆਟਾ, 50 ਕਿਲੋ ਆਟਾ ਲਿਆਇਆ ਤੇਰਾ ਪਾਪਾ ਚੁੱਕ ਕੇ।
ਹਲੋ।
ਲਓ ਜੀ, ਅਸੀਂ ਤੁਹਾਨੂੰ ਵਿਖਾਇਆ ਅੱਜ ਪਿੰਡ ਰਾਏਪੁਰ ਕਲਾਂ, ਸਾਡਾ ਪਿੰਡ ਕਿੱਦਾਂ ਦਾ ਵਾ। ਥੋੜੀ ਜਿਹੀ ਚੀਜ਼ ਵਿਖਾਈ, ਕਿਸੇ ਦਿਨ ਆਪਾਂ ਪੂਰਾ ਪਿੰਡ ਵਿਖਾਵਾਂਗੇ ਤੁਹਾਨੂੰ। ਤੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ। ਸਾਨੂੰ ਅਜੇ ਜਾਚ ਨਹੀਂ ਆ, ਜੇ ਕੋਈ ਗਲਤੀ ਹੋਵੇ ਤੇ ਕਮੈਂਟ ਵਿੱਚ ਦੱਸ ਦਿਓ। ਸਾਰਿਆਂ ਨੂੰ ਲਵ you. ਮਹਾਰਾਜ ਤੁਹਾਡਾ ਭਲਾ ਕਰੇ ਤੇ ਚੜ੍ਹਦੀ ਕਲਾ ਵਿੱਚ ਰੱਖੇ। Okay, bye.